ਕੋਈ ਮੱਛਰਦਾਨੀ ਲਾਈ ਬੈਠਾ ਮੋਟਰ ਵਾਲੇ ਕੋਠੇ ਤੇ, ਫੇਸ ਬਦਲਣਾ ਪੈਂਦਾ ਆ ਗਈ ਹੋਏ ਦੇ ਹੋਕੇ ਤੇ। ਖਾਲੇ ਖਾਲ ਜਵਾਨੀ ਸਧਰਾਂ ਨੱਕਾ ਮੋੜ ਨ ਜਾਵੇ, ਕਈ ਮੋਢੇ ਤੇ ਸੱਪਾਂ ਦੀਆਂ ਕੋਈ ਸਿਰੀਆਂ ਮਹਿਤਾ ਆਵੇ। ਬਾਬਿਆਂ ਦੀਆਂ ਮੱਢੀਆਂ ਰਾਤ ਪੈਣ ਤੇ ਦੀਵੇ ਵਾਂਗੂ ਜਗਦੀਆਂ ਨੇ। ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਪੱਕੀ ਫਸਲ ਤੇ ਵਰ ਨਾ ਜਾਵੇ, ਮੀਂਹ ਦੀ ਤਿਆਰੀ ਪੂਰੀ। ਬੱਦਲਾਂ ਤੋਂ ਪਹਿਲਾਂ ਦਾਣੇ ਮੰਡੀ ਲਿਜਾਣੇ ਬੜੇ ਜ਼ਰੂਰੀ। ਐਸ ਟਾਈਮ ਵਿੱਚ ਯਾਰਾਂ ਦੇ ਦਿਨ ਤੀਆਂ ਵਰਗੇ ਲੰਘਦੇ, ਆਥਣੇ ਜੇ ਤਿੰਨ ਲੰਡੂ ਜੇ ਪੈਗ ਸੱਟ ਲਈਏ ਵਿੱਚ ਸੰਘ ਦੇ। ਹੀਰ ਛੇੜ ਲੈ ਫਿਰ ਕੋਈ ਕਰਕੇ ਯਾਦ ਜਿਗਰ ਦੇ ਫੱਟ ਨੂੰ, ਪਿੜ ਵਿੱਚ ਪਈ ਸਿਉਣੇ ਵਰਗੀ ਤੂੰ ਹੁਣ ਨਾ ਬੁਲਾਈਂ ਜੱਟ ਨੂੰ। ਅਖਾਣ ਮੁਹਾਵਰੇ ਬੋਲੀਆਂ ਕਲੀਆਂ ਇਹਨਾਂ ਦੇ ਮੂੰਹੋਂ ਸੱਜਦੀਆਂ ਨੇ। ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਮੇਰੇ ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਪਸ਼ੂ ਬਿਮਾਰ ਹੋਵੇ ਪਿੰਡ ਸਾਰੇ ਬਣ ਜਾਂਦਾ ਏ ਕਿੱਸਾ। ਗਾਈਆਂ ਮੱਝਾਂ ਬਲਦ ਘੋੜੇ ਇਸ ਜ਼ਿੰਦਗੀ ਦਾ ਨੇ ਹਿੱਸਾ। ਸ਼ੌਂਕਾਂ ਚੋਂ ਇੱਕ ਮੰਡੀ ਧਨੌਲੇ ਲੱਗਦੀ ਹਰ ਮਹੀਨੇ, ਕੁੱਕੜ ਲੜਾਉਣੇ ਕੁੱਤੇ ਭਜਾਉਣੇ ਜਾਂ ਬਾਜੀ ਉੱਡਦੇ ਚੀਨੇ। ਦਾਲ ਪਤੀਲੇ ਤੂੜੀ ਕੋਠੇ ਇਹਨਾਂ ਘਰਾਂ 'ਚ ਕਦੇ ਨਾ ਮੁੱਕੀ, ਖਲ ਵੜੇਵੇਂ ਦੀ ਰਲਦੀ ਸੰਨੀ ਭਾਵੇਂ ਆਪ ਤਾਂ ਖਾਈਏ ਰੁੱਖੀ। ਖੜੀਆਂ ਕਿੱਲਿਆਂ ਤੇ ਚਾਰ ਬੋਰੀਆਂ ਰਿਸ਼ਤੇਦਾਰੀ ਚੋਂ ਹੀ ਲੱਗਦੀਆਂ ਨੇ। ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਮੇਰੇ ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਰਾਹਗੀਰ ਨੂੰ ਰਾਹ ਦੱਸਦੇ ਨੇ ਰੋਟੀ ਟੁੱਕ ਖਵਾ ਕੇ, ਬਾਬੇ ਬੋਹੜਾਂ ਵਰਗੇ ਬਹਿੰਦੇ ਸੱਥ ਵਿੱਚ ਮਹਿਫਲ ਲਾ ਕੇ। ਜਿਹੜੇ ਤੋਰ ਦੇਖ ਕੇ ਪਿੰਡ ਦੱਸਦੇ ਨੇ ਤੇ ਵੱਟ ਤੇ ਖੜ੍ਹ ਕੇ ਵਿੰਗ ਦੱਸਦੇ ਨੇ। ਇਹ ਉਹ ਪਾਰਖੂ ਹੁੰਦੇ ਗੱਲਾਂ ਚੋਂ ਗੱਲ ਕੱਢੀ ਜਾਂਦੇ ਤੇ ਲੱਗਣ ਨਾ ਦਿੰਦੇ ਭੁੰਜੇ। ਮੁੱਲੇ ਦੀ ਦੌੜ ਮਸੀਤਾਂ ਤੱਕ ਤੇ ਸਾਡੀ ਪਿੰਡ ਦੀ ਜੂਹ ਤੱਕ, ਤੈਥੋਂ ਬਿਨਾਂ ਤੈਨੂੰ ਦੱਸ ਕੀ ਵਸਦਾ ਸਾਡੀ ਰੂਹ ਵਿੱਚ। ਬਲੈਤੀ ਕਾਰਾਂ ਤੇ ਮੇਮਾਂ ਸਾਡੇ ਦਿਲ ਨੂੰ ਕਿੱਥੇ ਠੱਗਦੀਆਂ ਨੇ। ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਮੇਰੇ ਪਿੰਡ ਦੇ ਵੱਲੋਂ ਸਦਾ ਹਵਾਵਾਂ ਚੜ੍ਹਦੀ ਕਲਾ ਦੀਆਂ ਵਗਦੀਆਂ ਨੇ। ਧੰਨਵਾਦ ਦੋਸਤੋ, ਮੈਂ ਦੀਪ ਕੰਗ। ਉਮੀਦ ਕਰਦਾ ਲਿਖਤ ਵਧੀਆ ਲੱਗੀ ਹੋਵੇਗੀ। ਆਪਣੇ ਕੀਮਤੀ ਵਿਚਾਰ ਸਾਂਝੇ ਕਰਨਾ, ਚੈਨਲ ਕਲਮ ਦੇ ਬੋਲ ਨਾਲ ਜੁੜਨਾ ਤੇ ਪੇਂਡੂ ਹੋਣ ਦੀ ਕਦੇ ਸੰਗ ਨਾ ਕਰਨਾ।